ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲੋ ਜੀ ਬਾਈ, ਅੱਜ
ਉਹ ਇਹਦਾ ਤੇਰੇ ਬਲੌਗਰ ਦਾ ਉਹ ਫਸਿਆ ਪਿਆ ਕੰਮ ਆ।
ਤੁਰੇ ਆ ਸਮਾਨ ਲੈਣ ਨੂੰ।
ਗੈਡਰਮ ਰਹਿ ਗਿਆ ਇਹਦਾ। ਹੁਣ ਬਸ ਪਹੁੰਚਣ ਵਾਲੇ ਮੁੰਡੇ ਮੁੰਡੇ ਵਾਲਿਆਂ ਕੋਲ ਪਹੁੰਚਣ ਵਾਲੇ ਆ, ਗੈਡਰਮ ਲੈ ਕੇ ਆਉਣੇ ਆ।
ਸਮਾਨ ਲੈਣ ਗਏ ਤੇ ਬਾਈ ਲੁਧਿਆਣੇ ਤੋਂ ਹਨਾ। ਸਮਾਨ ਸੁਣਿਆ ਤਾਂ ਬਹੁਤ ਮੇਰੇ ਕਈ ਵੀਰ ਹਨਾ ਕਹਿੰਦੇ ਬਾਈ ਲੁਧਿਆਣੇ ਤੇ ਸਮਾਨ ਲਿਆ ਕਰੋ ਹਨਾ, ਵਧੀਆ ਤੇ ਸਸਤਾ ਮਿਲਦਾ।
ਹਨੇਰਾ ਤਾਂ ਹੋਈ ਜਾਊਗਾ।
ਬਾਈ ਅੱਜ ਉੱਥੇ ਗਏ ਤੇ ਲੁਧਿਆਣੇ ਹੀ, ਸਾਨੂੰ ਤਾਂ ਕੋਈ ਸਮਾਨ ਜਚਿਆ ਜਾਂ ਨਹੀਂ ਮਨ ਨੂੰ। ਹਾਂ, ਇੱਧਰ ਸਾਡੇ ਨਾਲ ਗਿਆ ਤਾਂ ਅੱਜ ਭੁੱਲਰ ਮੁੰਡੇ ਵਾਲਾ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਿੱਦਾਂ ਭੁੱਲਰਾ?
ਵਧੀਆ ਵਧੀਆ ਬਾਈ, ਤੁਸੀਂ
ਇਹਦੇ ਬਾਈ ਪਸੰਦ ਨਹੀਂ ਆਇਆ ਲੁਧਿਆਣਾ, ਮੇਰੇ ਨਾਲ ਹੀ ਲੈ ਗਿਆ ਮੈਂ ਸਵੇਰੇ ਨੂੰ। ਇਹ ਕਹਿੰਦਾ ਵੀ ਨਹੀਂ ਨਿੰਦਰਾ, ਤੂੰ ਤਾਂ ਇੰਨਾ ਟਾਈਮ ਖੜਾ ਰਿਹਾ, ਮੈਂ ਤਾਂ ਇੰਨਾ ਟਾਈਮ ਖੜਨਾ ਵੀ ਨਹੀਂ ਤਾ। ਕਿਵੇਂ
ਬਾਈ ਹੈ ਹੀ ਨਹੀਂ, ਬੈਰਿੰਗ ਹੀ ਹੈ ਨਹੀਂ ਸੀ ਕੋਈ ਕੰਮ ਦਾ ਹੀ, ਕੋਈ ਕੰਪਨੀ ਦਾ ਕੋਈ ਸਮਾਨ ਨਹੀਂ, ਨਾ ਕੋਈ ਨਟ ਬੋਲਟ ਕੁਛ ਨਹੀਂ ਕੰਪਨੀ ਦਾ ਸੀ ਉਹਨਾਂ ਕੋਲ।
ਬੈਰਿੰਗ ਬਾਈ ਹੈ ਨਹੀਂ ਵੀ ਜਾਲੀ ਜਿਹਾ ਸਮਾਨ ਤਾਂ ਕੁਛ ਕੁ ਅਸੀਂ ਲੈ ਆਏ। ਜਿਹੜਾ ਮੇਨ ਜਿਆਦਾ ਗਾਇ ਡਰਮ ਹੋ ਗਿਆ ਨਾ, ਉਹ ਥੋੜਾ ਜਿਹਾ ਹਲਕਾ ਦਾ, ਇੱਕ ਥੋੜਾ ਜਿਹਾ ਬੋਰ ਦਾ ਫਰਕ ਦਾ।
ਉਹ ਵੀ
ਮੈਂ ਕਿਹਾ ਵੀ ਨਹੀਂ ਵੀ ਸਾਡਾ ਵੀਰ ਭੁੱਲਰ ਦੇ ਪਸੰਦ ਹੀ ਨਹੀਂ ਆਇਆ ਹਨਾ, ਤਾਂ ਵੀ ਅਸੀਂ ਚੀਜ਼ ਕਿਆ ਕਰਨੀ ਆ।
ਨਹੀਂ ਹੈ।
ਹੈ ਬਾਈ ਭੁੱਲਰ, ਤੈਨੂੰ ਪਸੰਦ ਹੀ ਨਹੀਂ ਆਇਆ?
ਹਾਂ ਬਾਈ, ਉਹ ਸਮਾਨ ਦਾ ਹੈ ਨਹੀਂ ਸੀ ਯਾਰ ਕੋਈ ਵਧੀਆ ਕੁਆਲਿਟੀ ਦਾ ਉਹਨਾਂ ਦਾ।
ਇਹਨੂੰ ਸਮਾਨ ਬਾਈ ਪਸੰਦ ਨਹੀਂ ਆਇਆ ਲੁਧਿਆਣੇ ਦਾ। ਕਹਿੰਦਾ ਵੀ ਨਹੀਂ ਬਾਈ ਨਿੰਦਰਾ, ਪ੍ਰਵਾਨਗੀ ਕਰ ਇੱਥੇ। ਤੇ ਮੈਂ ਕਿਹਾ ਚੱਲ ਹੁਣ ਆਏ ਆ ਨਾ, ਥੋੜਾ ਬਹੁਤਾ ਤਾਂ ਲੈ ਚੱਲੀਏ। ਵੀ ਜਿਹੜਾ ਗਾਇ ਡਰਮ ਹੋ ਗਿਆ ਨਾ, ਇਹ ਆਪਾਂ ਆਪਣੇ ਮੈਂਡੀ ਸੈਂਡੀ ਮੁੰਡੇ ਵਾਲੇ ਬਣਾਉਂਦੇ ਆ ਨਾ ਸੌਲੀ ਬਾਈ, ਉਹਨਾਂ ਤੇ ਮੈਂ ਕਿਹਾ ਚੱਲ ਲੈ ਲੂੰਗੇ। ਉੱਥੇ ਫੋਨ ਲਾਇਆ, ਉਹ ਕਹਿੰਦੇ ਵੀ ਦਸ਼ਮੇਸ਼ ਦੇ ਵਿੱਚ 49 ਇੰਚੀ ਪੈਂਦਾ, ਹੋਰਾਂ ਦੇ ਵਿੱਚ ਸਾਰਾ 50 ਇੰਚੀ ਪੈਂਦਾ ਹੈਗਾ ਫਰਕ ਇਹ।
ਹਾਂ ਨਹੀਂ, ਹੁਣ ਕਹਿੰਦੇ ਅਗਲੇ ਨੂੰ ਉਹਨੂੰ ਪਤਾ ਫਰਕ ਤਾਂ ਹੈਗਾ ਹੀ ਆ ਇਹ।
ਇਹਦੇ ਕੋਲ ਤਾਂ ਬਾਈ ਨਿਊ ਹੋਲੈਂਡਾਂ ਰੱਖੀਆਂ ਹੋਈਆਂ, ਇਹਨੂੰ ਤਾਂ ਝੋਟੀਆਂ ਮਸ਼ੀਨਾਂ ਰੱਖੀਆਂ, ਇਹਨੂੰ ਕੀ ਲੋੜ ਆ ਦੇਖਣ ਦੀ ਹੈ।
ਬਾਈ ਸਾਰੇ ਜਣੇ ਯਾਰ ਨਿੰਦਰ ਦਾ ਆਹ ਟਰੈਕਟਰ ਦਾ ਟਾਇਰ ਪਵਾਉਣ ਵਾਲਾ ਇੱਕ ਚੜਾਉਣਾ, ਅਗਲਾ ਰਿਮ ਤੇ ਲਈ ਫਿਰਦਾ ਇਹ।
ਉਹ ਨਿਆਣਿਆਂ ਦਾ ਕੰਮ ਇਹ ਜਾਂ ਤੋੜਦਾ ਲੈ, ਕਿੰਨਾ ਸੋਹਣਾ ਟਰੈਕਟਰ ਦਾ ਹੈ ਭੁੱਲ।
ਹਾਂ, ਟਾਇਰ ਪਵਾ ਕੇ ਦਿਓ ਯਾਰ, ਟਾਇਰ ਹੈ ਨਹੀਂ ਇੱਕ ਪਾਸੇ ਹੈਗਾ ਟਾਇਰ ਇਹਦੇ।
ਮੈਂ ਕਿਹਾ ਨਿਊ ਹੋਲੈਂਡਾਂ ਵਧੀਆ ਚੱਲਦੀਆਂ ਮਸ਼ੀਨਾਂ ਹਨਾ।
ਹਾਂ ਵਧੀਆ ਚੱਲਦੀਆਂ ਮੈਨੂੰ ਹੋਰ।
ਅੱਜ ਹੁਣ ਆਪਾਂ ਇਹ ਆਪਣੇ ਮੈਨੇਜਰ ਸਾਹਿਬ ਕਰਤਾਰ ਦੇ ਨਿਰਮਲ ਜੀ ਖੜੇ ਤੇ ਗੇਟ ਤੇ। ਹੁਣ ਅਸੀਂ ਚੱਲੇ ਆ ਸੌਲੀ ਨੂੰ, ਗੈਡਰਮ ਲੈ ਕੇ ਘਰਾਂ ਵੜਨਾ ਅੱਜ ਸ਼ਾਮ ਕੋ। ਇੱਧਰ ਗਿੱਲ ਸਾਡਾ ਬਾਈ ਇਹਨੂੰ ਫੋਨ ਲਾਈ ਜਾਂਦਾ ਭੁੱਲਰ ਮੁੰਡੇ ਵਾਲੇ ਨੂੰ। ਕਿਆ ਕਹਿੰਦਾ ਤਾਂ ਗਿੱਲ ਹੁਣ?
ਕੋਈ ਨਹੀਂ ਆ ਜਾਓ, ਕਹਿੰਦਾ ਹਨੇਰਾ ਕਰਤਾ।
ਹਨੇਰੇ ਨੂੰ ਕਹੇ ਕਿ ਉੱਥੇ ਸਾਨੂੰ ਚੱਕਣ ਲੱਗਿਆ ਕੋਈ ਹੈ।
ਫਿਰ ਵੀ ਆਪਾਂ ਉਹਨੂੰ ਕਹੀਏ ਨੇ ਆ ਗਏ ਆ ਗਏ, 10 ਮਿੰਟ 10 ਮਿੰਟ ਆ ਗਏ।
ਉਹ ਐ ਮੈਨੂੰ ਐ ਵੀ ਚੱਲ ਗਾਇ ਡਰਮ ਵਧੀਆ ਮਿਲ ਜੂ ਇਹਨਾਂ ਤੇ, ਬੰਦੇ ਵਧੀਆ ਹੈ ਨਾ ਇਹ ਨਾ ਨੇ ਕੋਲ ਆਏ ਹੋਏ, ਹੁਣ ਕਿਹੜਾ ਦੂਰ ਆ।
ਚਲੋ ਹੁਣ ਤਾਂ ਆਏ ਆ, ਨੇੜੇ ਆਏ ਆ।
ਠੀਕ ਨੀ ਗੱਲ?
ਸਹੀ ਹੈ ਸਹੀ ਹੈ।
ਚਲੋ ਦਿਖਾਉਂਦੇ ਆ ਤੁਹਾਨੂੰ ਉਹਨੇ ਇੰਡਸਟਰੀ 'ਚ ਅੱਜ ਭੁੱਲਰ ਨਾ ਸੱਚੋ ਉਹਨਾਂ ਦੇ ਸੌਰੀ ਮੁੰਡੇ ਐਗਰੋ ਗਰੁੱਪ ਬਹੁਤ ਨਾ ਕੰਪਨੀਆਂ ਨਾਲ ਐਗਰੀਮੈਂਟ ਹੈ ਇਹਨਾਂ ਦਾ, ਬਹੁਤ ਕੰਪਨੀਆਂ ਨੂੰ ਦਿੰਦੇ ਆ ਸਮਾਨ ਇਹ। ਅੱਜ ਉਹਨਾਂ ਤੋਂ ਹੀ ਜਿਹੜਾ ਗੈਰਡਰਮ ਆਪਾਂ ਉਹਨਾਂ ਤੋਂ ਹੀ ਲਵਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਵਰਕਸ਼ਾਪ, ਨਾਲੇ ਹਨਾ ਨੰਬਰ ਨੂੰਬਰ ਉਹਨਾਂ ਦਾ ਬੋਰਡ ਬੂਰਡ ਲਿਖਿਆ ਜਾਊ। ਕਈ ਮੇਰੇ ਵੀਰ ਬਹੁਤ ਕੰਫਿਊਜ਼ ਹੁੰਦੇ ਆ ਇਹ ਚੀਜ਼ਾਂ ਲੈਣ ਲੱਗੇ, ਤਾਂ ਬਾਈ ਸਿੱਧਾ ਇੱਥੇ ਆ ਕੇ ਵੱਜਿਆ ਕਰੋ। ਮੈਂ ਕਹਿੰਦਾ ਟੌਪ ਦਾ ਸਮਾਨ ਹੁੰਦਾ ਬਾਈ ਉਹਨਾਂ ਦਾ।
ਸਿੱਧਾ ਆ ਕੇ ਹਿੱਕ 'ਚ ਵੱਜਿਆ ਕਰੋ।
ਹਾਂ, ਪੰਜਾਬੀ ਸਿੱਧਾ ਆ ਕੇ ਹਿੱਕ 'ਚ ਵੱਜਿਆ ਕਰੋ, ਇਹਨਾਂ ਦੇ ਬਹੁਤ ਟੌਪ ਦਾ ਸਮਾਨ ਹੁੰਦਾ ਔਰ ਮੁੰਡੇ ਸੁਣਦੇ ਵੀ ਆ। ਬਹੁਤ ਸੋਹਣੇ ਨੌਜਵਾਨ ਮੁੰਡੇ ਆ ਆਪਣੇ ਉਮਰ ਦੇ ਹੀ, ਜਿੱਕਣਾ ਕਹਿ ਦਿੰਦੇ ਉੱਕਣੇ ਹਨਾ ਕੰਮ ਕਰ ਦਿੰਦੇ ਆ। ਚਲੋ ਦਿਖਾਉਂਦੇ ਆ ਬਾਕੀ ਉਹਨਾਂ ਦੀ ਇੰਡਸਟਰੀ ਪਹੁੰਚਣੇ ਵਾਲੀ ਆ, ਭਾਦਸੋਂ ਪਹੁੰਚ ਗਏ। ਗਰੁੱਪ ਕੱਟੀਆਂ ਦੁਬਾਰਾ ਕਰ ਦੇ। ਮੁੰਡੇ ਗਰੁੱਪ ਆ ਨਾ ਸੌਲੀ।
ਮੁੰਡੇ ਗਰੁੱਪ।
ਲਓ ਜੀ ਬਾਈ, ਪਹੁੰਚ ਗਏ ਮੁੰਡੇ ਗਰੁੱਪ ਸਹੌਲੀ। ਅੱਗੇ ਤੁਸੀਂ ਦੇਖਦੇ ਤੇ ਨਾ ਥ੍ਰੈਸ਼ਰ ਬਾਸਕਟਾਂ ਜਾਂ ਸਟਾਪ ਵਰਕਰ ਵਗੈਰਾ ਬਣਦੇ ਤੇ, ਪਰ ਹੁਣ ਇੱਥੇ ਤੁਹਾਨੂੰ ਸਾਰਾ ਕੁਝ ਹੀ ਮਿਲੂਗਾ। ਰੂਟਾਵੇਟਰ। ਹੋਰ ਬਾਈ ਕੀ ਹਾਲ ਚਾਲ ਆ ਜੀ? ਵਧੀਆ, ਠੀਕ ਠਾਕ ਹੋ ਬਾਈ? ਇਹਦੇ ਰੂਟਾਵੇਟਰ ਬਾਈ ਸਾਰਾ ਸਮਾਨ ਫਿਰ ਆਪ ਤਿਆਰ ਕਰਦੇ ਆ?
ਹਾਂ ਜੀ, ਇਹਦਾ ਸਾਰਾ ਸਮਾਨ ਆਪ ਤਿਆਰ ਹੁੰਦਾ।
ਅੱਗੇ ਕੰਬਾਈਨਾਂ ਦਾ ਕਰਦੇ ਕਰਦੇ ਹੁਣ ਇੱਧਰ ਨੂੰ ਆ ਗਏ ਆ।
ਹਾਂਜੀ, ਇਹ ਸਪੇਅਰ ਪਾਰਟ ਵੀ ਆਪਾਂ ਦੇ ਰਹੇ ਸੀ ਕੰਪਨੀ ਨੂੰ, ਫਿਰ ਆਪਾਂ ਆਪਣਾ ਵੀ ਸਟਾਰਟ ਕਰਿਆ ਨਾਲ।
ਹਾਂ, ਥ੍ਰੈਸ਼ਰ ਬਾਸਕਟਾਂ ਨਾ ਬਾਈ ਬਹੁਤ ਕਹਿ ਦਈਏ ਵੀ ਮਸ਼ਹੂਰ ਆ ਫੁੱਲ। ਜਿੱਥੇ ਵੀ ਕੋਈ ਜਿਹੜੀ ਮਸ਼ੀਨ ਦਾ ਨਹੀਂ ਹੈ ਨਾ ਥ੍ਰੈਸ਼ਰ ਬਾਸਕਟ ਜੇ ਕਿਤੇ ਸੈਟਿੰਗ ਆਉਂਦੀ, ਇਹਨਾਂ ਦਾ ਨਾਂ ਦੱਸ ਕੇ ਕੰਪਨੀ ਦਾ ਲੈ ਕੇ ਲੈ ਜਾਂਦੇ ਤੇ ਬੰਦੇ। ਆਪਾਂ ਬਹੁਤ ਬੰਦੇ ਭੇਜਦਾ ਮੈਂ ਤੁਹਾਡੇ ਕੋਲ ਵੀ ਥ੍ਰੈਸ਼ਰ ਬਾਸਕਟ ਆ ਨਾ, ਅਗਲਾ ਅੱਖਾਂ ਮੀਚ ਕੇ ਲੈ ਜਾ ਕੇ ਪਾ ਲੈਂਦਾ।
ਹਾਂਜੀ ਹਾਂਜੀ, ਆਉਂਦੇ ਰਹਿੰਦੇ ਨੇ।
ਅੱਛਾ ਵੀਰੇ, ਰੂਟਾਵੇਟਰ ਨਾਲ ਹੋਰ ਕਿਆ ਬਣਾਉਣ ਲੱਗੇ ਨਾਲ ਹੁਣ?
ਰੂਟਾਵੇਟਰ ਹੈ ਜੀ, ਕਲਟੀਵੇਟਰ ਹੈ, ਟਰਾਲੀਆਂ ਨੇ।
ਅੱਛਾ, ਟਰਾਲੀਆਂ ਦਾ ਵੀ ਕਰਤਾ।
ਹਾਂ ਜੀ।
ਆਪਣੇ ਏਰੀਏ 'ਚ ਹੈ ਨਹੀਂ ਕੋਈ ਟਰਾਲੀਆਂ ਦਾ ਇੱਧਰ ਨੂੰ ਹਨਾ?
ਹਾਂ ਜੀ, ਹਾਂ।
ਆਪਾਂ ਨੂੰ ਉੱਧਰ ਜਾਣਾ ਪੈਂਦਾ ਤਾ ਬਿਲਗਾ ਰੂਟ ਪੈਰ ਹਨਾ।
ਹਾਂਜੀ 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 ਹਾਂਜੀ।
ਹਾਂ, ਇਹ ਬਾਈ ਉਹਨਾਂ ਨੇ ਰੂਟਾਵੇਟਰ ਬਣਾਇਆ। ਬਾਕੀ ਤੁਸੀਂ ਨਾ ਮੇਲਾ ਬਾਈ ਰਾਜਪੁਰੇ ਦਾ ਕਿਸਾਨ ਮੇਲਾ, ਉੱਥੇ ਜ਼ਰੂਰ ਦੇਖਿਓ ਬਾਈ ਉਹਨਾਂ ਦਾ ਜਿਹੜਾ ਨਾ ਜੋ ਵੀ ਚੀਜ਼ ਇਹ ਬਣਾਉਂਦੇ ਆ। ਉੱਥੇ ਲਾਉਣੀ ਆ ਸਟਾਲ ਆਪਾਂ ਨੇ।
ਹਾਂਜੀ ਹਾਂ, ਉੱਥੇ ਲੱਗੂਗਾ।
ਠੀਕ ਹੈ ਜੀ।
91 ਤੇ 92 ਨੰਬਰ ਸਟਾਲ ਹੈ ਜੀ।
91 92 ਨੰਬਰ, 91 92 ਨੰਬਰ ਬਾਈ ਉਹਨਾਂ ਦੀ ਸਟਾਲ ਆ।
ਹਾਂ ਜੀ।
ਉੱਥੇ ਜਾ ਕੇ ਨਾ ਇੱਕ ਵਾਰ ਜ਼ਰੂਰ, ਚਲੋ ਵੀਡੀਓ 'ਚ ਤਾਂ ਨਾ ਦੇਖਣ ਨੂੰ ਕੁਝ ਹੋਰ ਲੱਗਦਾ, ਪਰ ਕੋਲ ਤੇ ਦੇਖਿਓ ਬਾਈ ਜਾ ਕੇ ਵੀ ਕੀ ਚੀਜ਼ ਲੱਗਦੀ ਆ। ਬਾਕੀ ਪੇਂਟ ਦੀ ਕੁਆਲਿਟੀ ਦੇਖੋ ਨਾ ਕਿੰਨੀ। ਬਾਈ ਕਿਹੜੇ ਪੇਂਟ ਕਰਦੇ ਆ ਵੀਰੇ ਇਹ?
ਹਾਂ, ਯੂਕੇ ਕੁਆਲਿਟੀ ਹੈ ਜੀ, ਡਿੱਕੋ ਪੇਂਟ ਹੁੰਦਾ ਜਿਹੜਾ।
ਇਹ ਤਾਂ ਮੈਂ ਕਹਿੰਦਾ ਖਰਾਬ ਹੀ ਨਹੀਂ ਹੋਣਾ ਨਾ, ਜਿੱਕਣਾ ਮਰਜ਼ੀ ਅਗਲਾ ਦੱਬੀ ਜਾਵੇ।
ਨਹੀਂ ਨਹੀਂ ਨਹੀਂ, ਹਾਂ ਜੀ। ਆਉਣ ਵਾਲੇ ਮਹੀਨੇ ਕੁ ਤੱਕ ਪਾਊਡਰ ਕੋਟਿੰਗ ਦਾ ਵੀ ਹੋ ਜਾਣਾ ਸਿਸਟਮ, ਪਾਊਡਰ ਕੋਟਿੰਗ ਹੋਣੀ ਹੈ।
ਉਹ ਕਿੱਦਾਂ ਹੀ ਪਾਊਡਰ ਕੋਟਿੰਗ?
ਉਹ ਭੱਠੀ ਪੇਂਟ ਹੁੰਦਾ ਜੀ ਉਹ ਜਿਹੜਾ।
ਮੰਨ ਲਓ ਜਿਵੇਂ ਰੂਟਾਵੇਟਰ ਆ, ਭੱਠੀ ਵੀ ਜਿਵੇਂ ਕੰਬਾਈਨਾਂ ਨੂੰ ਹੁੰਦਾ ਵਿੱਚ ਹੇਠ 'ਚ ਰੱਖ ਕੇ।
ਹਾਂਜੀ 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 ਹਾਂਜੀ, ਉਹ ਮਿਲੂਗਾ।
ਅੱਛਾ ਜੀ, ਨਹੀਂ ਵਧੀਆ ਬਾਈ ਹਨਾ।
ਹਾਂ, ਉਹ ਜਿਹੜੀ ਜ਼ਿੰਦਗੀ ਭਰ ਨਹੀਂ ਲਹਿੰਦਾ ਉਹ।
ਕਈ ਸਾਲ ਹੋ ਗਏ ਨਾ ਯਾਰ ਆਇਆ ਤੁਹਾਡੀ ਦੁਕਾਨ 'ਚ ਯਾਰ, ਤਾਂ ਇੱਕ ਇਕੱਲਾ ਉਹ ਪਰਲਾ ਪਰਲਾ ਆਪਣਾ ਸ਼ੈੱਡ ਦਾ ਹਨਾ, ਬਾਸਕਟ ਥ੍ਰੈਸ਼ਰ ਹੀ ਬਣਦੇ ਸੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਸਿਸਟਮ ਅਲੱਗ ਅਲੱਗ ਆ ਵੀ ਇਕੱਠਾ ਹੀ ਆ?
ਹੈ ਸਾਰਾ ਇਕੱਠਾ ਹੀ ਹੈ ਜੀ।
ਨਹੀਂ, ਮੰਨ ਲਓ ਜਿਵੇਂ ਉਹਦੇ ਰੂਟਾਵੇਟਰ ਬਣਦੇ।
ਹਾਂ, ਉਹ ਇਕੱਲਾ ਰੂਟਾਵੇਟਰ ਬਣਦਾ ਜੀ ਤੇ ਉੱਧਰ ਟਰਾਲੀਆਂ ਬਣਦੀਆਂ ਨੇ, ਉੱਧਰ ਆਪਣਾ ਥ੍ਰੈਸ਼ਰ ਬਾਸਕਟ ਬਣਦਾ, ਗੈਂਡਰਮ ਬਣਦੇ ਆ।
ਅੱਛਾ, ਇਹ ਸਿਸਟਮ ਅਲੱਗ ਅਲੱਗ ਪੋਰਸ਼ਨ ਕਰੇ ਹੋਏ ਆ।
ਹਾਂ ਜੀ, ਅਲੱਗ ਅਲੱਗ ਪੋਰਸ਼ਨ।
ਵੀ ਵਧੀਆ ਬਈ, ਇੱਕ ਜਗ੍ਹਾ ਨਹੀਂ ਖਲਾਰਾ ਜਿਹਾ ਹੀ ਪਿਆ ਰਹਿਣਾ ਹਨਾ।
ਹਾਂ ਜੀ ਹਾਂ।
ਚੱਲੀਏ ਦੇਖੀਏ ਟਰਾਲੀਆਂ ਬਾਈ ਉਹਨਾਂ।
ਆਪਾਂ 11 ਮਹੀਨੇ।
ਬਹੁਤ ਬੜੀ ਗੱਲ ਆ ਬਾਈ ਇਹ ਨਾ, ਨਵਾਂ ਕੰਮ ਆ ਟਰਾਲੀਆਂ ਦਾ। 15 ਟਰਾਲੀਆਂ ਬੁੱਕ ਬਾਈ ਕਹਿੰਦਾ ਹੋ ਗਈਆਂ ਹਨਾ। ਬਾਕੀ ਹੁਣ ਦਿਲਪ੍ਰੀਤ ਦਾ ਮੁੰਡਾ, ਉਹਨਾਂ ਦੀਆਂ 6-7 ਉਹਨਾਂ ਦੀਆਂ।
ਹਾਂ ਜੀ, 6-7 ਟਰਾਲੀਆਂ ਉਹਨਾਂ ਦੀਆਂ।
ਇੱਕ ਆਪਣੇ ਜੋਧਾ ਫਾਰਮ, ਸਿੱਧੂ ਫਾਰਮ, ਸੰਧੂ।
ਹਾਂ ਜੀ, ਸੰਧੂ ਫਾਰਮ ਜੋਧਾ ਵਾਲੇ ਵੀਰੇ ਦੀਆਂ ਹੈਗੀਆਂ ਦੋ ਟਰਾਲੀਆਂ ਉਹਨਾਂ ਦੀਆਂ ਨੇ।
ਹੂੰ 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 ਠੀਕ ਹੈ ਜੀ।
ਹਾਂ
ਆਹ ਹਲ ਬਣੇ ਪਏ ਆ ਬਾਈ, ਪੇਂਟ ਸਾਰਿਆਂ ਨੂੰ ਇੱਕੋ ਕਰਦੇ ਆ ਹਨਾ। ਮੈਂ ਕਹਿੰਦਾ ਹਲਾਂ ਨੂੰ ਵੀ ਐਂ ਦੇਖ ਲਓ, ਮੂੰਹ ਦੇਖਦਾ ਰਾਤ ਨੂੰ ਵੀ।
ਹਾਂ ਜੀ।
ਇੱਧਰ ਟਰਾਲੀਆਂ ਦਾ ਬਣਾਤਾ।
ਹਾਂ, ਇੱਧਰ ਟਰਾਲੀਆਂ ਦਾ ਆਹ ਨਾਲ ਟੋਕਰੀਆਂ ਹੋ ਗਈਆਂ, ਉਹ ਆਉਂਦੀਆਂ ਸੀ।
ਇਹ ਟੋਕਰੀਆਂ ਜਿਵੇਂ ਆਪਾਂ ਥ੍ਰੈਸ਼ਿੰਗ ਕਰਦੇ ਆ ਨਾ ਭੁੱਲਰ, ਬਹੁਤ ਕੰਮ ਦਿੰਦੀਆਂ ਬਾਈ ਇਹ। ਜਿਵੇਂ ਆਪਾਂ ਕਈ ਵਾਰੀ ਰੋਗੇ ਦੂਏ ਕੱਟ ਰਾਹੀਂ ਆਪਾਂ ਕਰਨ ਤਾਂ ਲੱਗ ਜਾਂਦੇ ਆ, ਪਰ ਜਾ ਕੇ ਰੁੱਗ ਜਾੜਦਾ ਹਨਾ, ਬਹੁਤ ਚਾਂਸ ਗਲਤ ਆ ਉਹ ਵੀ। ਕਈ ਵਾਰ ਬੰਦੇ ਦਾ ਨਾ ਹੱਥ ਪੈਰ ਕਈ ਵਾਰ ਪਰਨਾ ਹੀ ਫਸ ਜਾਵੇ ਇਹਦੇ ਵਿੱਚ। ਐ ਵੀ ਮਾਲ ਕੋਈ ਜਿੰਨਾ ਮਰਜ਼ੀ ਸਿੱਟੀ ਚਲੋ, ਬਸ ਦੂਏ ਕਟਰ ਵਾਲੇ ਕੰਮ ਹੋ ਗਿਆ, ਬਸ ਇੱਕ ਰੀਲ ਨਹੀਂ ਹੈਗੀ।
ਹਾਂ, ਹੁਣ ਐ ਵੀ ਜਿਹੜਾ ਦੂਜਾ ਕਟਰ ਆ ਨਾ, ਉਹ ਉਤਾਰਨਾ ਪੈਂਦਾ ਆਪਾਂ ਨੂੰ ਬਾਰ-ਬਾਰ। ਉਹ ਇਹਨੂੰ ਇੱਕ ਵਾਰ ਮੂਹਰੇ ਚਾੜੋ ਬਸ।
ਆ ਰੀਲ ਤਾਰੋ ਚੜਾਓ, ਇਹ ਤਾਂ ਬਸ ਸਿੱਧਾ ਸਾਦਾ ਹੋ ਗਿਆ ਨਾ।
ਹਾਂ,
ਨਹੀਂ ਵਧੀਆ ਬਾਈ ਸਿਸਟਮ। ਹੁਣ ਮਸ਼ੀਨਾਂ ਦੀ ਉਹ ਕਸਰ ਰਹਿ ਗਈ, ਮਸ਼ੀਨਾਂ ਵੀ ਲੱਗੀਆਂ ਹੋਈਆਂ ਤਿਆਰ ਕਰਨ। ਉਹ ਆਹ ਤੁਹਾਨੂੰ ਦੇਈ ਜਾਂਦੇ ਸਾਰੀ ਦਾ ਸਮਾਨ ਉੱਪਰ ਤਿਆਰ ਕਰ ਰਹੇ ਹੋ।
ਇਹ ਜੌਂਡੀਅਰ ਤੇ ਹੋ ਰਹੀ।
ਜੌਂਡੀਅਰ ਮਸ਼ੀਨ ਦੇ ਬਈ ਇਹ ਆਪਣੀ ਆਹ ਮਸ਼ੀਨਾਂ ਨਾਲੋਂ ਫਰਕ ਆ ਕੋਈ?
ਹਾਂ
ਜੌਂਡੀਅਰ ਤਾਂ ਛੋਟੇ ਲੱਗਦੇ ਆ ਹਨਾ।
ਹਾਂ, ਇਹਦੀ ਲੰਬਾਈ ਘੱਟ ਆ ਥੋੜੀ ਜਿਹੀ ਜੌਂਡੀਅਰ ਨਾਲੋਂ ਉਹਦੀ।
ਉਹੀ ਕਹਿੰਦਾ ਲੰਬਾਈ ਥੋੜੀ ਜਿਹੀ ਘੱਟ ਆ।
ਹਾਂ
ਹੁਣ ਆਹ ਆਪਣੇ ਉਰੇ ਦੂਈ ਕਮੈਨ ਵਾਲੇ ਦੇ ਪੈਰ ਉਰੇ ਲੱਗ ਕੇ ਉਹ ਕਿੱਥੇ ਗਏ ਨੇ, ਇਹਦੇ ਪੈਰ ਜਮੀ ਨੇੜੇ ਲੱਗ ਗਏ ਨਾ।
ਹਾਂ, ਇਹਦਾ ਫਰਕ ਹੈ, ਇਹਦੇ ਸਟੈਪ ਦਾ ਵੀ ਫਰਕ ਹੈ, ਇਹਦੀ ਹਾਈਟ ਜ਼ਿਆਦਾ ਹੈ ਇਹਦੇ ਨਾਲੋਂ।
ਉੱਪਰ ਨੂੰ ਆ ਜ਼ਿਆਦੇ ਆ ਨਾ ਆਹ।
ਹਾਂ ਹਾਂ ਜੀ।
ਹਾਂ ਸਹੀ, ਜਿੰਨੇ ਛੋਟੇ ਉਨੇ ਸਟੈਪ ਉੱਪਰ ਨੂੰ ਚੱਕ ਲਏ।
ਹਾਂ, ਬਾਕੀ ਇੱਧਰ ਟਰਾਲੀਆਂ ਦਾ ਚੱਲ ਰਿਹਾ।
ਚਾਰ
ਚਾਰ ਇਹ ਟਰਾਲੀਆਂ ਦੇ ਬਾਕੀ ਦਾ ਮਾਲ ਇੱਧਰ ਪਾਇਆ ਵਾ, ਉਹ ਦੂਜੇ ਪਾਸੇ।
ਅੱਛਾ ਜੀ, ਚਲੋ ਚੱਲ ਜੂ ਹੋਰ ਜਿਵੇਂ ਕੰਮ ਚੱਲੂਗਾ ਨਾ।
ਆ ਪਿਆ ਹਾਂ ਹਾਂ
ਇਹ ਆਪਣੇ ਏਰੀਏ ਦੀ ਬਈ ਟਰਾਲੀ ਸ਼ਾਨ ਹੀ ਹੋਊਗੀ ਖੰਨੇ, ਮਤਲਬ ਸਾਰੇ ਨਾਭੇ ਨੂਭੇ ਏਰੀਏ ਦੀ ਕੰਬਾਈਨਾਂ ਦੇ ਮਾਮਲੇ ਨੂੰ ਸੁਣਿਆ ਹੋਊਗਾ ਨਾ ਵੀ ਮਸ਼ਹੂਰ ਆ ਨਾਭਾ।
ਹਾਂ
ਪਰ ਹੁਣ ਤੁਸੀਂ ਬਾਈ ਉਹਨਾਂ ਦੀਆਂ ਟਰਾਲੀਆਂ ਤੇ ਵੀ ਸੁਣਿਆ ਕਰੋਗੇ, ਚੱਲਦੀਆਂ ਦੇਖਿਆ ਕਰੋਗੇ ਜ਼ਿਆਦਾ ਨਾ, ਤਾਂ ਟਰਾਲੀਆਂ 'ਚ ਵੀ ਨਾਂ ਚੱਲੂਗਾ।
ਹਾਂ। ਬਾਕੀ ਇਹਦੇ 'ਚ ਆਪਾਂ ਤਕਰੀਬਨ ਸਾਰਾ ਮਿੱਗ ਵੈਲਡਿੰਗ ਦਾ ਕੰਮ ਕਰਦੇ ਹਾਂ।
ਟਰਾਲੀ ਦੇ ਵਿੱਚ ਵੀ।
ਹਾਂ, ਸਾਰਾ ਹੀ ਮਿੱਗ ਵੈਲਡਿੰਗ।
ਅੱਛਾ, ਮਿਗ ਵੈਲਡਿੰਗ ਕਰਦੇ ਸਾਰੇ।
ਹਾਂ,
ਬਾਕੀ ਇੱਕ ਵਾਰ ਜ਼ਰੂਰ ਆਇਓ ਬਈ, ਇਹਨੂੰ ਦੇਖ ਕੇ ਜਾਇਓ ਟਰਾਲੀਆਂ, ਹਲ, ਰੂਟਾਵੇਟਰ, ਜਿਵੇਂ ਆਪਣਾ ਟੋਕਰੀ ਦੇਖੀ ਆਪਾਂ ਨੇ ਇਹਦੀ ਕਟਰ ਵਾਲੀ ਹੈ ਨਾ, ਕੰਬਾਈਨ ਵਾਲੀ।
ਬਾਕੀ ਟਰਾਲੀ ਨੂੰ ਜਿੰਨਾ ਵੀ ਮਟੀਰੀਅਲ ਸਾਰਾ ਟਾਟਾ ਸੇਲ ਦਾ ਮਟੀਰੀਅਲ।
ਕਿੰਨੇ ਕਿੰਨੇ ਕੁ ਦਾ, ਕਿੰਨੇ ਕੁਆਂਟਲ ਦੀ ਬਣ ਜੂਗੀ ਮਤਲਬ 16 ਫੁੱਟੀ?
16 ਵਾਲੀ ਜਾਊਗੀ ਬਈ 33-34 ਦੇ ਆਸ-ਪਾਸ, ਬਿਨਾਂ ਟਾਇਰਾਂ ਤੋਂ।
33-34 ਕੁਆਂਟਲ ਦੀ ਬਹੁਤ ਆ। ਇੰਨੀ ਟਰਾਲੀ ਹੈਵੀ ਮੰਨਦੇ ਆ ਆਪਣੇ ਏਰੀਏ 'ਚ 33-34 ਕੁਆਂਟਲ ਦੀ।
ਹਾਂ ਜੀ, ਹਾਂ ਜੀ, ਹਾਂ।
ਜਿਹੜੀ ਫਿਰ ਆਹ ਲੋਹਾ ਲੂਹਾ ਕਿਹੜਾ ਲਾਉਂਦੇ ਆ ਵੀਰੇ ਫਿਰ?
ਸਾਰਾ ਟਾਟਾ ਦਾ ਹੈ ਜੀ।
ਟਾਟਾ ਦਾ।
ਹਾਂ।
ਠੀਕ ਹੈ ਜੀ। ਕਿੰਨੇ ਗੇਅਰ ਚਾਦਰ ਲਾਉਂਦੇ ਆ ਫਿਰ? ਫਰਸ਼ ਕਿਹੜਾ ਲਾਉਂਦੇ ਥੱਲੇ
ਹਾਂਜੀ, ਜਿਹੜਾ ਫਰਸ਼ ਆ 6 mm ਦਾ, ਉਹ ਵੀ ਟਾਟਾ ਦਾ ਜੀ।
ਜੀ?
ਜਿਹੜੀਆਂ ਸਾਈਡਾਂ ਨੇ 3 mm ਜੀ।
ਇਹ ਟਾਟਾ ਸ਼ਿਪ ਵਾਲੇ ਦਾ ਫਰਕ ਹੁੰਦਾ ਫਿਰ
ਹਾਂ ਜੀ, ਟਾਟਾ ਦਾ ਜਾਣੀ ਇਹਦੀ ਜਿਹੜੀ ਰੂਲਿੰਗ ਹੁੰਦੀ ਹੈ ਨਾ, ਉਹ ਨਵੇਂ ਲੋਹੇ 'ਚੋਂ ਹੁੰਦੀ ਹੈ, ਵਧੀਆ ਲੋਹੇ 'ਚੋਂ ਹੁੰਦੀ ਹੈ, ਵਧੀਆ ਸਕ੍ਰੈਪ ਦੀ ਹੁੰਦੀ ਹੈ ਜੀ।
ਜੀ? ਜੀ ਜੀ। ਅੱਛਾ, ਇਹ ਉਹ ਜਿਹੜਾ।
ਹਾਂ ਜੀ, ਉਹਦਾ ਫਰਕ ਹੁੰਦਾ, ਜਾਣੀ ਉਹਦੀ ਫੁਲਕੀ ਹੈ ਜਿਹੜੀ, ਉਹਦਾ ਵੱਖਰਾ ਫਰਕ ਹੁੰਦਾ ਜਿਹਦੇ 'ਚੋਂ ਮਾਲ ਰੋਲ ਹੁੰਦਾ ਹੈ।
ਠੀਕ ਹੈ, ਠੀਕ ਹੈ ਜੀ। ਬਾਕੀ ਜਿਹਦੇ ਨਾਲ ਤਿਆਰ ਹੋਈਆਂ ਨਾ, ਫਿਰ ਦਿਖਾਵਾਂਗੇ ਤੁਹਾਨੂੰ। ਵੱਜੂਗੇ, ਵੱਜਦਾ ਹੀ ਰਹਿੰਦਾ ਇੱਧਰ ਨੂੰ ਗੇੜਾ ਵੈਸੇ।
ਹਾਂ ਹਾਂ ਜੀ, ਹਾਂ।
ਜਿੱਦਾਂ ਨਾ ਮੰਨ ਲਓ ਟਰਾਲੀਆਂ ਤਿਆਰ ਹੋਣਗੀਆਂ, ਰੰਗ ਰੰਗ ਹੋਇਆ ਹੋਊਗਾ ਨਾ, ਫੇਰ ਅਸਲੀ ਚੀਜ਼ ਤਾਂ ਫੇਰ ਪਤਾ ਲੱਗਦੀ ਆ। ਬਾਕੀ ਇੱਧਰ ਹੈ
20 ਜਾਂ 25 ਤਰੀਕ ਨੂੰ ਡਿਲੀਵਰੀ ਹੈ ਇਹਨਾਂ ਦੀ ਉਹਦੇ।
ਆ 20-25 ਤਰੀਕ ਨੂੰ।
ਹਾਂ ਜੀ, 6 ਟਰਾਲੀਆਂ, 5 ਜਾਂ 6 ਇਕੱਠੀਆਂ ਜਾਣਗੀਆਂ।
ਅੱਛਾ ਜੀ। ਇੱਧਰ ਆ ਗਿਆ ਆਪਣਾ ਥ੍ਰੈਸ਼ਰ ਬਾਸਕਟ ਗੈਡਰਮ ਜੋ ਵੀ ਹੈ ਨਾ।
ਪ੍ਰੈਸ਼ਰ ਬਾਸਕਟ ਹੈ।
ਦੇਖੋ ਕਿੱਡੇ ਕਿੱਡੇ ਢੇਰ ਲੱਗੇ ਪਏ ਗੈਡਰਮਾਂ ਦੇ। ਇਹ ਹੁਣ ਆਪਣਾ ਮਸਲਾ ਉਹੀ ਅੜਿਆ ਹੋਇਆ ਤਾ ਨਾ ਵੀ ਗੈਡਰਮ ਲੈਣਾ ਦਾ ਦਸ਼ਮੇਸ਼ ਵਾਸਤੇ ਹਨਾ, ਸਪੇਅਰ ਪਾਰਟ ਤੇ ਗਏ ਤਾਂ ਉੱਥੇ ਬਾਈ ਮਨ ਜਾ ਮੰਨਿਆ ਨਹੀਂ ਹੈਗਾ।
ਹਾਂ ਹਾਂ ਜੀ, ਹਾਂ।
ਜਿੱਥੇ ਤੇ ਨਾ ਚੀਜ਼ ਲੈ ਕੇ ਵੀਰੇ, ਸੱਚੀ ਗੱਲ ਆ, ਸਪੇਅਰ ਪਾਰਟ ਤੇ ਗਿਆ, ਗੈਡਰਮ ਸਾਹਮਣੇ ਪਿਆ, ਛੱਡ ਕੇ ਆ ਗਏ।
ਨਹੀਂ, ਸਹੀ ਗੱਲ ਹੈ।
ਮੈਂ ਕਿਹਾ ਨਹੀਂ ਯਾਰ ਲੈਣਾ ਉੱਥੇ ਤੇ ਲਿਆਉਣਾ।
ਹਾਂ ਹਾਂ,
ਹਜੇ ਮੈਨੂੰ ਕਹੀ ਵੀ ਜਾਵੇ ਲੈ ਲਾ, ਮੈਂ ਕਿਹਾ ਨਹੀਂ, ਉੱਥੇ ਤੇ ਲੈਣਾ।
ਨਹੀਂ ਠੀਕ ਹੈ ਜੀ। ਉੱਥੇ ਚੀਜ਼ ਥੋੜ੍ਹੀ ਜਿਹੀ ਹਲਕੀ ਹੁੰਦੀ ਹੈ ਸਪੇਅਰ ਬਾਸਕਟ ਤੋਂ।
ਵੀਰੇ ਐਂ ਤੁਹਾਨੂੰ ਉਰੇ ਆਪਾਂ ਕਹਿ ਕੇ ਵੀ ਬਣਵਾ ਸਕਦੇ ਹਾਂ ਹਨਾ ਵੀ ਬਾਈ, ਹਾਂ, ਜਿਵੇਂ ਦੇ ਆਪਾਂ ਚੀਜ਼ ਚਾਹੀਦੀ ਆ।
ਹਾਂਜੀ ਹਾਂ, ਜਿਵੇਂ ਦਾ ਚਾਹੀਦਾ ਉਹੋ ਜਿਹਾ ਲੈ ਸਕਦੇ। ਹਾਂ
ਹੁਣ ਕਈ ਵੀਰ ਕਹਿ ਦਿੰਦੇ ਆ ਸਪੈਕਾਂ ਨਹੀਂ ਚੱਲਦੀਆਂ, ਇਹਨਾਂ ਦੀਆਂ ਸਪੈਕਾਂ ਬਈ ਪਾ ਕੇ ਦੇਖੋ ਇੱਕ ਵਾਰ। ਅਸੀਂ ਪਿੱਛੇ ਜਿਹੇ ਲੈ ਗਿਆ ਤਾਂ ਮੈਂ,
ਹਾਂ ਜੀ, ਬਾਸਕਟ ਲੈ ਗਏ ਜੀ।
ਹਾਂ, 3-4 ਸੀਜ਼ਨ ਬਾਸਕਟ ਵੀ ਲੈ ਗਏ ਤੇ ਕਾਲੇ ਵਾਲੀ, ਬਹੁਤ ਵਧੀਆ ਰਿਜ਼ਲਟ ਰਿਹਾ।
ਹਾਂ ਹਾਂਜੀ ਹਾਂ।
ਮੈਂ ਕਹਿੰਦਾ ਉੱਕਣੇ ਬਾਸਕਟ ਖੜੀ ਹੈ ਜੀ, ਪਤਾ ਨਹੀਂ ਕਿਹੋ ਜਿਹਾ ਲੋਹਾ ਲਾਇਆ ਇਹਨਾਂ ਨੇ, ਕਿਹੋ ਜਿਹਾ ਨਹੀਂ।
ਹਾਂ ਜੀ, ਹਾਂ।
ਹਜੇ ਵੀ ਬਾਸਕਟ ਚੱਲਦੀ ਆ, ਕਾਲਾ ਕਾਲਾ ਮਾਲ ਦੇ ਉਹੀ ਪਾਈ ਹੋਈ ਜਾਂਦੀ ਹੈ। ਤੇ ਬਾਈ ਜਿਹੜੀ ਸਰੀਆਂ ਵਾਲੀ ਬਾਸਕਟ ਬਣਾਉਂਦੇ ਆ ਵੀਰੇ, ਇਹ ਕਾਹਦੇ ਵਾਸਤੇ ਬਣਾਉਂਦੇ ਆ ਫਿਰ? ਆਹ
ਇਹ ਸੂਰਜਮੁਖੀ ਵਾਸਤੇ ਹੁੰਦੀ ਹੈ।
ਜਿਹੜੀ ਇੱਕ ਮੱਕੀ 'ਚ ਬਣਾਉਂਦੇ ਆ, ਸਰੀਆਂ ਵਾਲੀ ਚੱਲਦੀ ਆ ਮੱਕੀ ਦੇ ਵਿੱਚ।
ਅਸਲ 'ਚ ਨਾ ਮੱਕੀ ਵਾਸਤੇ ਅਸੀਂ ਦਿੰਦੇ ਹਾਂ 18 ਪੱਤੀ ਵਾਲੀ।
ਅੱਛਾ ਜੀ, 18 ਪੱਤੀਆਂ ਮਤਲਬ ਕਿਵੇਂ ਆ?
ਉਹਦੇ 'ਚ ਸਰੀਆ ਨਹੀਂ ਹੁੰਦਾ, ਪੱਤੀ ਹੀ ਪੱਤੀਆਂ ਹੁੰਦੀਆਂ ਇਕੱਲੀਆਂ।
ਜਿਹੜੀ ਉਹ 55 ਤਾਰਾਂ ਵਾਲੀ।
ਨਾ, ਉਹਦੇ ਤਾਰ ਕੋਈ ਨਹੀਂ ਹੁੰਦੀ ਜੀ।
ਅੱਛਾ
ਉਹ ਜਿਹੜਾ ਸਰੀਆ ਨਾ, ਉਹਦੀ ਚੌੜਾਈ ਜ਼ਿਆਦਾ ਆ, ਉਹ ਦਾਣਾ ਤੋੜਦੀ ਹੈ, ਚਾਹੇ ਮੱਕੀ ਦਾ ਚਾਹੇ ਸੂਰਜਮੁਖੀ ਦਾ।
ਜੀ।
ਜਿਹੜੀ ਪੱਤੀ ਹੈ, ਜਿਵੇਂ ਹੁਣ ਉਹਦੀ 2.5 ਫੁੱਟ ਮੋਟਾਈ ਹੈ, ਉਹ ਦਾਣਾ ਨਹੀਂ ਤੋੜਦੀ ਹੈ।
ਹੂੰ।
ਆਪਾਂ ਸਰੀਏ ਦੀ ਜਗ੍ਹਾ ਪੱਤੀਆਂ ਕਰਤੀਆਂ, ਗੈਪ ਇੰਨਾ ਹੀ ਦਿੱਤਾ ਜਿੰਨਾ ਇਹ ਹੁੰਦਾ।
ਅੱਛਾ, ਮਤਲਬ ਇਹ ਹੈ, ਇਹ ਮਸ਼ੀਨ ਕੰਬਾਈਨ ਦਾ ਤਾਂ ਹੈ ਨਹੀਂ, ਇਹ ਤਾਂ ਥ੍ਰੈਸ਼ਰ ਦਾ।
ਨਹੀਂ, ਇਹ ਹੋਰ ਮਸ਼ੀਨਾਂ ਦਾ ਸਪੈਸ਼ਲ ਬਣਾਇਆ ਹੋਇਆ ਜੀ। ਜਿਹੜੀ ਇਹ ਚੀਜ਼ ਐਵੇਂ ਬਣਦੀ ਹੈ, ਇਹਦਾ ਗੈਪ ਘੱਟ ਆ, ਉਹ ਦੂਜੀਆਂ ਦਾ ਗੈਪ ਵੱਧ ਹੁੰਦਾ।
ਅੱਛਾ, ਠੀਕ ਆ। ਜਿਹੜੀ ਮੂੰਗੀ ਵਾਸਤੇ ਬਾਸਕਟ ਬਣਾਉਂਦੇ, ਉਹ ਕਿਹੜੀ ਬਣਾਉਂਦੇ ਹੋ?
ਉਹ ਵੀ ਵੈਸੇ ਤਾਂ ਤਾਰਾਂ ਵਾਲੀ ਬਣਦੀ ਆ, ਉਹ ਮੋਟੀ ਤਾਰ ਵਾਲੀ।
55 ਤਾਰਾਂ ਵਾਲੀ ਚੱਲੀ ਜਾਂਦੀ ਹੈ ਕਣਕ ਵਾਲੇ ਥ੍ਰੈਸ਼ਰ ਨਾਲ।
ਹਾਂ ਜੀ, ਹਾਂ, ਚੱਲੀ ਹਾਂਜੀ ਹਾਂ।
ਠੀਕ ਹੈ। ਸੋਆਬੀਨ ਤੇ ਵੀ ਚੱਲੀ ਜਾਂਦੀ ਹੈ।
ਹਾਂ ਜੀ, ਬਾਕੀ ਜਾਣੀ ਜਿਹੜੀ ਮੈਂ ਤੁਹਾਨੂੰ ਦੱਸਦਾ ਬਾਸਕਟ, ਉਹ ਸਾਰੀਆਂ ਫਸਲਾਂ 'ਚ ਉਹੀ ਚੱਲਦੀ ਹੈ, ਕਣਕ 'ਚ।
ਠੀਕ ਹੈ ਜੀ। ਇੱਧਰ ਸਾਰਾ ਹੀ ਆ ਕੰਬਾਈਨਾਂ ਦਾ ਹੀ ਸਮਾਨ ਬਣਦਾ ਨਾ,
ਹਾਂ ਜੀ, ਇੱਧਰ ਥ੍ਰੈਸ਼ਰ ਬਾਸਕਟ ਗੈਡਰਾਂ ਦਾ ਹੀ
ਇਹ ਤਿੰਨੇ ਚੀਜ਼ਾਂ ਉਰੇ ਬਣਦੀਆਂ।
ਅੱਗੇ ਇੰਨੀ ਕੁ ਵਰਕਸ਼ਾਪ ਦੀ ਆ ਹਨਾ, ਉਹ ਬਾਬਾ ਖੁੱਲ੍ਹਾ ਹੀ ਪਿਆ। ਲੇਜ਼ਰ ਕਟਿੰਗ ਵੀ ਆਪਣੀ ਆਈ ਹੋਈ ਆ।
ਆਈ ਪਲਾਜ਼ਮਾ ਕਟਿੰਗ ਆਪਣੀ ਦੋ ਦਿਨ ਦੀ ਆਈ ਹੋਈ ਇਹ ਇੱਕ CNC ਲਾਈ ਆ।
ਅੱਛਾ ਜੀ। ਜਿਹੜੀ ਮੰਨ ਲਓ ਇਹ ਥ੍ਰੈਸ਼ਰ ਬਾਸਕਟ ਦੇ ਵਿੱਚ ਜੋ ਵੀ ਪੱਤੀ ਮੁੜਨੀ ਆ ਜਾਂ ਵੱਢ ਹੋਣੀ ਆ, ਉਹ ਸਾਰੀ ਮਸ਼ੀਨਰੀ ਆ।
ਹਾਂ ਜੀ, ਸਾਰਾ ਮਸ਼ੀਨ।
ਅੱਛਾ ਜੀ।
ਜਿਹੜੀ ਆਹ ਮਸ਼ੀਨ ਆਪਣੀ ਇੱਧਰ ਵਾਲੀ, ਇਹ 25 mm ਤੱਕ ਕਟਿੰਗ ਕਰਦੀ ਹੈ।
ਅੱਛਾ, ਮਤਲਬ ਉਹਦੇ ਪਲੇਟਾਂ ਪੱਤੀਆਂ ਹੁੰਦੀਆਂ ਕਿੰਨੀ?
1 ਇੰਚੀ ਤੱਕ ਕਟਿੰਗ ਕਰਦੀ ਹੈ।
ਅੱਛਾ ਜੀ।
ਉਹ ਕਰਦੀ ਹੈ ਆਪਣੀ 12 mm ਤੱਕ, 4 ਫੁੱਟ ਤੱਕ।
ਉਹ ਛੋਟੀ ਵੀ ਇਹ ਹੁਣ ਬਾਅਦ ਚ ਲਿਆਈ ਆ, ਲਾਈ ਆ ਹਨਾ?
ਹਾਂ, ਇਹ ਬਾਅਦ ਚ ਲਗਾਈ ਪਹਿਲਾਂ ਉਹ
ਪਹਿਲਾਂ ਉਹ ਤੇ ਜਿਹੜਾ ਸਾਰਾ ਹੀ ਮੰਨ ਲਓ ਮਟੀਰੀਅਲ ਆਪਣਾ ਬਾਸਕਟ ਦਾ ਜਾਂ ਥ੍ਰੈਸ਼ਰ ਦਾ ਸਾਰਾ ਤੁਸੀਂ ਮਸ਼ੀਨਰੀ ਕੱਟਦੇ ਹੋ, ਹੱਥ ਵਾਲਾ ਛੈਣੀ ਵਾਲਾ ਕੰਮ ਨਹੀਂ ਹੈਗਾ।
ਸਾਰਾ ਅੰਦਰ ਹੀ ਕੱਟਦਾ। ਹਾਂ ਜੀ, ਨਹੀਂ, ਉਹ ਨਹੀਂ।
ਤਾਂ ਹੀ ਬਾਈ ਹੈ ਨਾ, ਕੋਈ ਵੀ ਕੰਮ ਆ ਚਲਾਉਣਾ ਜਾਂ ਨਵਾਂ ਬਣਾਉਣਾ ਤਾਂ ਬਾਈ ਕੁਛ ਨਾ ਕੁਛ ਤਾਂ ਤੁਹਾਡੇ ਸਾਹਮਣੇ ਦੇ ਲਓ ਨਾ, ਕਿੱਡੇ ਕਿੱਡੇ ਮਸ਼ੀਨਾਂ ਜਿਹੜੀਆਂ ਲਾਈਆਂ ਹੋਈਆਂ, ਕੱਲਾ ਕੱਲਾ ਪੁਆਇੰਟ ਜਿਹੜਾ ਕੱਟ ਇਹ ਮਸ਼ੀਨ ਕੀ ਬੈਂਡਿੰਗ ਕਰਦੀ ਆ।
ਹਾਂ, ਇਹ CNC bending ਆ।
ਜਿਵੇਂ ਮੰਨ ਲਓ ਪੱਤੀਆਂ ਬਾਸਕਟ ਦੀਆਂ ਪੱਤੀਆਂ ਉਹ ਐਂ ਝੋਲੀ।
ਨਹੀਂ, ਉਹ ਗਲਾਈ ਵਾਲਾ ਨਹੀਂ, ਉਹ ਦੂਜਾ ਵੱਖਰਾ ਸਿਸਟਮ ਆ ਉਹਦੇ ਤੇ। ਜਿੰਨੇ ਜਿਹੜੇ ਗੈਰਡਰਮ ਨੇ ਆਪਣੇ, ਉਹਨਾਂ ਦੀ ਸ਼ੀਟ ਇਹਦੇ ਤੇ ਬੈਂਡ ਹੁੰਦੀ ਹੈ।
ਹਾਂਜੀ।
ਜਿੰਨੇ ਡਿਗਰੀ ਵਾਲ ਪਾਤਾ ਲਿਖਤਾ ਆਪਾਂ ਨੂੰ, ਉਨਾ ਹੀ ਪੈਣਾ।
ਅੱਛਾ, ਮੰਨ ਲਓ ਇੱਥੇ ਐਡ ਕਰਤਾ ਇੰਨਾ ਹੀ ਮਾਲ ਪੈਣਾ।
ਹਾਂ, ਜਿਹੜੇ ਸਟਾਹ ਵਾਕਰ ਨੇ, ਉਹ ਵੀ ਸਾਰੇ ਇੱਥੇ ਹੀ ਬੈਂਡ ਹੋ ਕੇ ਬਣਦੇ ਨੇ, ਜਿੰਨੇ ਵੀ ਸਟਾਹ ਵਾਕਰ ਸਾਰੇ।
ਤਾਂ ਹੀ ਬਈ ਹੈ ਨਾ, ਕਹਿ ਦਿੰਦੇ ਆਪਾਂ ਹੁਣ ਪੁਰਾਣੇ ਨੂੰ ਮੁੰਡਾ ਮੈਨੂੰ ਕਹਿੰਦਾ ਜਿਹੜਾ ਰਿਪੇਅਰ ਕਰਾਉਂਦਾ, ਕਹਿੰਦਾ ਆਪਾਂ ਪੁਰਾਣੇ ਹੀ ਪਾ ਲੈਣੇ ਵੀਰੇ ਪੱਤੀਆਂ ਲਾ ਕੇ। ਮੈਂ ਕਿਹਾ ਬੈਲੈਂਸ ਨਹੀਂ ਬਣਨਾ।
ਹਾਂ
ਪਰ ਇਹ ਚੀਜ਼ਾਂ ਹੁੰਦੀਆਂ ਬੈਲੈਂਸ। ਹੁਣ ਦੇਖੋ ਇੱਕ ਪੀਸ ਪੈਣਾ, ਸਿੰਗਲ ਪੀਸ ਹੀ ਹੁੰਦਾ ਹੈ ਡਰਮ ਵਾਲਾ ਉਹ ਹਨਾ ਸਾਰੇ।
ਹਾਂਜੀ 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 ਉਹ ਨਹੀਂ, ਜਿਹੜਾ ਗੈਰਡਰਮ ਹੁੰਦਾ ਉਹ ਪੰਜ, ਜਿਵੇਂ ਚਾਰ ਵਾਲਾ ਤਾਂ ਚਾਰ ਪੀਸ ਲੱਗਣਗੇ, ਪੰਜ ਵਾਲਾ ਤਾਂ ਪੰਜ ਪੀਸ ਲੱਗਣਗੇ।
ਆਹ ਚਾਰ ਪੀਸ ਐ ਲੱਗ ਗਏ, ਬੈਲੈਂਸ ਬੂਲੈਂਸ ਐਨ ਕੱਢਿਆ ਬੰਦਾ ਉਹ।
ਪੂਰਾ 0 0 0 0 ਬੈਲੈਂਸ ਆ।
ਚੱਲੀਏ ਦੇਖੀਏ ਵੀ ਕਿਹੜਾ ਗੈ ਡਰਮ ਸਾਨੂੰ ਦਿੰਦੇ ਬਾਈ ਤੁਸੀਂ।
ਹਾਂ ਜੀ, ਇਹ ਪੁਰਾਣੀ ਆਈ ਹੋਈ ਜਾਣੀ ਮੇਰੇ ਕੋਲ, ਮਤਲਬ ਮੇਰੀ ਉਹ ਬਣੀ ਹੋਈ ਆ।
ਮੱਕੀ ਵਾਲੀ ਇਹ।
ਅੱਛਾ, ਆਹ ਬਾਸਕਟ ਪੈਂਦੀ ਨਿਊ ਹੋਲੈਂਡ 'ਚ
ਹਾਂ,
ਹਾਂ,
ਬਹੁਤ। ਇਹ ਕਾਹਦੇ ਵਾਲੀ, ਮੂੰਗੀ ਵਾਲੀ?
ਇਹ ਮੱਕੀ ਵਾਸਤੇ ਆ।
ਮੱਕੀ ਵਾਸਤੇ ਆ।
ਅੱਛਾ, ਇਹ 'ਚ ਬਾਈ ਕਿੰਨੀਆਂ ਤਾਰਾਂ ਪਾਈਆਂ ਵੀਰੇ?
ਇਹ ਚ ਹੈਗੀ 45 ਕੁ ਤਾਰਾਂ ਨੇ ਜੀ।
ਇਹ 'ਚ ਘੱਟ ਪੈਂਦੀਆਂ ਨਾ ਨਿਊ ਹੋਲੈਂਡ 'ਚ।
ਹਾਂ ਹਾਂ ਜੀ, ਇਹਦੇ ਪੱਤੀ ਪੱਤੀ 'ਚ ਵੀ ਗੈਪ ਜਾਂਦਾ, ਡਬਲ ਥ੍ਰੈਸ਼ਰ ਹੋ ਜਾਂਦੀ ਨਾ ਤਾਂ ਕਰਕੇ।
ਠੀਕ ਹੈ ਕਿਆ? ਹਾਂ, ਪਿੱਛੇ ਥ੍ਰੈਸ਼ਰ ਹੋਰ ਆ ਇੱਕ, ਤਾਂ ਕਰਕੇ ਆ।
ਹਾਂ
ਠੀਕ ਹੈ, ਠੀਕ। ਹੁਣ ਇਹਨਾਂ 'ਚ ਦੋਗੇ ਸਾਨੂੰ ਗੈ ਡਰਮ?
ਹਾਂ, ਗੈਡਰਮ ਦਿੰਦੇ ਆ।
ਉਹ ਜੋ ਪੰਜ ਵਾਲੇ ਹੀ ਨਿਕਲੇ ਉਹਦੇ ਵਿੱਚ ਤੇ। ਇਹ ਕਿੰਨੀ ਗੇਜ ਵਾਲਾ ਵੀਰੇ ਇਹ?
ਇਹ 10 ਗੇਜ ਦਾ ਜੀ।
ਠੀਕ ਹੈ। ਅਗਲਾ ਫਰਕ ਕਿੰਨਾ ਹੈ ਉਹਦੇ ਪਰ ਉਂਗਲੀ ਮਾਰੀ ਪੀਪੇ ਵਾਂਗੂ ਖੜਕਦਾ। ਉਹ ਤਾਂ ਮੈਨੂੰ ਐ ਲੱਗਦਾ ਸੀ ਪਾਉਣ ਲੱਗੇ ਕਿਤੇ ਬਲ ਨਾ ਖਾ ਜਾਵੇ ਹੈਂ। ਇਹ ਪੱਤੀਆਂ ਤਾਂ ਪੱਕੀਆਂ ਲੱਗੀਆਂ ਹੋਈਆਂ ਆਹ।
ਹਾਂ, ਇਹਦੀਆਂ ਪੱਕੀਆਂ ਨੇ।
ਠੀਕ ਹੈ। ਕਿੰਨੀਆਂ ਕੁ ਲਾ ਜਿੰਨੀਆਂ ਕੁ ਹੋਗੀਆਂ। ਇਹ ਪੱਤੀ ਜਿਹੜੀ ਇਹ ਤਾਂ ਟਾਈਮ ਪੂਰੀ ਨਾਪ ਕੇ ਲਾਉਂਦੇ ਹੋਣੇ ਬਾਹਰ ਕੱਢ ਕੇ।
ਜਿਹੜੀ ਇਹ ਸ਼ੀਟ ਹੈ ਨਾ, ਸ਼ੀਟ ਤਾਂ ਇੱਕ ਵੱਖਰੀ ਹੁੰਦੀ ਹੈ।
ਜੀ।
ਇਹਦਾ ਉੱਪਰ ਆ ਜਿਹੜਾ ਪੱਕੀ ਹੈ ਨਾ, ਇਹਦਾ ਅਸੀਂ ਡਾਇਆ ਪੂਰਾ ਮੇਨਟੇਨ ਕਰਦੇ ਹਾਂ।
ਗੜਾਈ ਠੀਕ ਆ।
ਫਰਮੇ ਚ ਵੀ ਕਿੰਨੇ ਉਹ ਤੇ ਲੱਗਣੀ ਆ।
ਠੀਕ ਆ ਜੀ, ਬਣਾ ਦਿਓ ਵੀਰੇ ਇੱਕ ਫਿਰ ਇਹ।
ਉਹ ਕੋਈ ਗੱਲ ਨਹੀਂ।
ਗੱਡੀ 'ਚ ਰਖਾ ਦਿਓ।
ਹਾਂ, ਲੈ ਆਓ, ਅੰਦਰ ਹੀ ਲਿਆਓ ਤੁਸੀਂ।
ਬਸ ਠੀਕ ਆ।
ਠੀਕ ਆ ਵੀਰੇ।
ਓਕੇ।
ਬਾਈ ਉਹਨਾਂ ਨੇ ਪੰਜ ਪਹਿਲੂ ਵਾਲਾ ਗੈਡਰਮ ਲਿਆ ਹਨਾ, ਅਸੀਂ ਕਹਿੰਦੇ ਵੀ ਦਸ਼ਮੇਸ਼ ਦੇ ਵਿੱਚ 1 ਇੰਚੀ ਦਾ ਫਰਕ ਆਉਂਦਾ, ਤੁਸੀਂ ਪਹਿਲਾਂ ਨਾਪ ਕੇ ਦੇਖ ਲਿਓ, ਜੇ ਇਹ ਪ੍ਰੋਪਰ ਹੋਇਆ ਠੀਕ ਆ, ਨਾ ਹੋਇਆ ਤਾਂ ਸਪੈਸ਼ਲ ਬਣਾ ਕੇ ਦਵਾਂਗੇ ਫਿਰ।
ਹਾਂ ਜੀ ਹਾਂ, ਮੌਕੇ ਤੇ 2 ਕੁ ਘੰਟੇ ਚ ਦੇ ਦਾਂਗੇ।
ਕਿੰਨੇ ਕੁ ਟਾਈਮ 'ਚ ਬਣ ਜਾਂਦਾ ਗੈਡਰਮ?
ਹਾਂ,
ਆਓ ਵੀ ਇਹਨਾਂ ਨੇ ਕਢਾਣਾ ਚਾਦਰਾਂ ਕੱਟੀਆਂ ਕਟਾਈਆਂ ਮੈਂ ਮਸ਼ੀਨਾਂ ਦੇ ਵਿੱਚ ਪਾ ਕੇ। ਇਹ ਵੈਲਡਿੰਗ ਇਹਨੂੰ ਵਿੱਗੇ ਕਰਦੇ ਆ ਸਾਰੇ ਹੀ ਹਨਾ?
ਮਿੱਗ ਮਿੱਗ ਸਾਰਾ ਮਿੱਗ।
ਹੂੰ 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 ਠੀਕ ਆ ਵੀਰੇ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜਿਹੜਾ ਤੁਸੀਂ ਜਦੇ।
ਓਕੇ ਜੀ, ਓਕੇ ਓਕੇ।